ਦੋਸਤੋ, ਆਲਸ ਇਨਸਾਨ ਦੀ ਸਭ ਤੋਂ ਵੱਡੀ ਦੁਸ਼ਮਣ ਹੈ। ਜਿਹੜੇ ਵੀ ਵਿਅਕਤੀ ਨੂੰ ਆਲਸ ਦੀ ਬਿਮਾਰੀ ਹੈ, ਉਹ ਜ਼ਿੰਦਗੀ ਵਿੱਚ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ। ਇਹ ਕਹਾਣੀ ਵੀ ਆਲਸ ਨੂੰ ਦੂਰ ਕਰਨ ਦੀ ਹੈ, ਆਲਸ ਛੱਡਣ ਦੀ ਹੈ। ਸੋ ਧਿਆਨ ਨਾਲ ਸੁਣਿਓ, ਸਿੱਖਿਆ ਜ਼ਰੂਰ ਲਿਓ ਇਸ ਕਹਾਣੀ। ਦੋਸਤੋ, ਇੱਕ ਵਾਰ ਇੱਕ ਕਿਸਾਨ ਆਪਣੀ ਜ਼ਮੀਨ 'ਚ ਫਸਲ ਬੀਜਦਾ, ਉੱਥੇ ਹੀ ਇੱਕ ਚਿੜੀ ਆਲ੍ਹਣਾ ਪਾ ਲੈਂਦੀ ਆ ਕੇ ਤੇ ਦੋ ਆਂਡੇ ਦਿੰਦੀ। ਸਮਾਂ ਬੀਤਦਾ, ਉਹਨਾਂ ਆਂਡਿਆਂ ਦੇ ਵਿੱਚੋਂ ਦੋ ਬੱਚੇ ਨਿਕਲਦੇ। ਚਿੜੀ ਤੇ ਉਹਦੇ ਬੱਚੇ ਬਹੁਤ ਖੁਸ਼ੀ ਨਾਲ ਬੜੇ ਸੋਹਣੇ ਮਾਹੌਲ 'ਚ ਉੱਥੇ ਰਹਿੰਦੇ ਸੀ। ਇਸੇ ਤਰ੍ਹਾਂ ਟਾਈਮ ਨਿਕਲਿਆ। ਇੱਕ ਦਿਨ ਚਿੜੀ ਜੰਗਲ 'ਚੋਂ ਖਾਣਾ ਲੈਣ ਗਈ, ਖਾਣਾ ਚੁਗਣ ਗਈ। ਜਦੋਂ ਵਾਪਸ ਆਈ ਤੇ ਉਹਦੇ ਬੱਚੇ ਬੁਰੀ ਤਰ੍ਹਾਂ ਡਰੇ ਹੋਏ, ਬਹੁਤ ਸਹਿਮੇ ਹੋਏ। ਚਿੜੀ ਨੇ ਆਪਣੇ ਬੱਚਿਆਂ ਨੂੰ ਪੁੱਛਿਆ, ਬੱਚਿਓ, ਕੀ ਗੱਲ, ਕਿਉਂ ਡਰੇ ਹੋਏ ਹੋ? ਬੱਚੇ ਅੱਗੋਂ ਜਵਾਬ ਦਿੰਦੇ ਕਿ ਮਾਂ, ਅੱਜ ਕਿਸਾਨ ਆਇਆ ਸੀ, ਉਹ ਕਹਿ ਰਿਹਾ ਸੀ ਕੱਲ੍ਹ ਨੂੰ ਮੈਂ ਆਪਣੇ ਬੇਟੇ ਨੂੰ ਭੇਜੂੰਗਾ ਫਸਲ ਦੀ ਕਟਾਈ ਲਈ, ਇਸ ਕਰਕੇ ਅਸੀਂ ਡਰੇ ਹੋਏ ਹਾਂ, ਅਸੀਂ ਕੀ ਕਰਾਂਗੇ, ਕਿੱਥੇ ਜਾਵਾਂਗੇ, ਹਾਲੇ ਤਾਂ ਸਾਨੂੰ ਉੱਡਣਾ ਵੀ ਨਹੀਂ ਆਉਂਦਾ। ਚਿੜੀ ਬੋਲੀ ਕਿ ਬੱਚਿਓ, ਡਰੋ ਨਾ, ਕਿਸੇ ਨੇ ਕੱਲ੍ਹ ਨੂੰ ਇੱਥੇ ਫਸਲ ਕਟਾਈ ਕਰਨ ਨਹੀਂ ਆਉਣਾ। ਉਸੇ ਤਰ੍ਹਾਂ ਹੀ ਹੋਇਆ। ਦੂਜੇ ਦਿਨ ਕੋਈ ਵੀ ਫਸਲ ਕੱਟਣ ਨਾ ਆਇਆ। ਥੋੜ੍ਹੇ ਦਿਨ ਨਿਕਲੇ, ਥੋੜ੍ਹੇ ਦਿਨਾਂ ਬਾਅਦ ਫਿਰ ਕਿਸਾਨ ਆਪਣੀ ਫਸਲ 'ਚ ਆਉਂਦਾ, ਆ ਕੇ ਫਿਰ ਕਹਿੰਦਾ ਕੱਲ੍ਹ ਨੂੰ ਮੈਂ ਮਜ਼ਦੂਰ ਭੇਜਾਂਗਾ, ਕੱਲ੍ਹ ਨੂੰ ਪੱਕਾ ਫਸਲ ਕੱਟ ਲੈਣੀ ਆ। ਮਾਂ ਫਿਰ ਸ਼ਾਮ ਨੂੰ ਜੰਗਲ 'ਚੋਂ ਜਦੋਂ ਵਾਪਸ ਆਉਂਦੀ, ਬੱਚੇ ਫਿਰ ਆਪਣੀ ਮਾਂ ਨੂੰ ਕਹਿੰਦੇ ਕਿ ਮਾਂ, ਅੱਜ ਫਿਰ ਕਿਸਾਨ ਆਇਆ ਸੀ, ਉਹ ਕਹਿ ਰਿਹਾ ਸੀ ਕੱਲ੍ਹ ਨੂੰ ਮੈਂ ਮਜ਼ਦੂਰ ਭੇਜਾਂਗਾ ਫਸਲ ਦੀ ਕਟਾਈ ਲਈ। ਮਾਂ ਬੋਲੀ, ਬੱਚਿਓ, ਬਿਲਕੁਲ ਨਾ ਡਰੋ, ਕੋਈ ਨਹੀਂ ਆਉਂਦਾ, ਕੱਲ੍ਹ ਕਿਸੇ ਨੇ ਵੀ ਫਸਲ ਕੱਟਣ ਨਹੀਂ ਆਉਣਾ। ਫਿਰ ਉਸੇ ਤਰ੍ਹਾਂ ਹੀ ਹੋਇਆ। ਦੂਸਰੇ ਦਿਨ ਵੀ ਕੋਈ ਫਸਲ ਕੱਟਣ ਨਾ ਆਇਆ। ਥੋੜ੍ਹੇ ਦਿਨ ਫਿਰ ਬੀਤੇ, ਸਮਾਂ ਬੀਤਿਆ, ਕਿਸਾਨ ਫਿਰ ਆਉਂਦਾ। ਕਿਸਾਨ ਆ ਕੇ ਫਿਰ ਕਹਿੰਦਾ ਕਿ ਮੈਂ ਕੱਲ੍ਹ ਆਪ ਹੀ ਫਸਲ ਕੱਟਣ ਆਵਾਂਗਾ, ਬਹੁਤ ਟਾਈਮ ਲੰਘਾ ਲਿਆ, ਮੈਂ ਬੜੇ ਦਿਨ ਲੰਘਾ ਲਏ, ਕਦੇ ਆਪਣੇ ਬੇਟੇ ਦੇ ਉੱਪਰ ਟਾਈਮ ਖਰਾਬ ਕੀਤਾ, ਕਦੇ ਮੈਂ ਮਜ਼ਦੂਰਾਂ ਦੇ ਚੱਕਰ 'ਚ ਟਾਈਮ ਖਰਾਬ ਕੀਤਾ, ਪਰ ਕੱਲ੍ਹ ਨੂੰ ਮੈਂ ਆਪ ਹੀ ਫਸਲ ਕੱਟਣ ਆਵਾਂਗਾ। ਉਸੇ ਤਰ੍ਹਾਂ ਹੀ ਚਿੜੀ ਜੰਗਲ 'ਚੋਂ ਖਾਣਾ ਲੈ ਕੇ ਜਦੋਂ ਸ਼ਾਮ ਨੂੰ ਵਾਪਸ ਆਉਂਦੀ ਇੱਕ ਦਿਨ, ਬੱਚੇ ਫਿਰ ਡਰੇ ਹੋਏ ਚਿੜੀ ਨੂੰ ਬੋਲਦੇ ਕਿ ਮਾਂ, ਅੱਜ ਫਿਰ ਕਿਸਾਨ ਆਇਆ ਸੀ। ਚਿੜੀ ਅੱਗੋਂ ਬੋਲੀ, ਕੋਈ ਗੱਲ ਨਹੀਂ ਬੱਚਿਓ, ਕੱਲ੍ਹ ਨੂੰ ਫਿਰ ਕੋਈ ਫਸਲ ਕੱਟਣ ਨਹੀਂ ਆਉਂਦਾ। ਬੱਚੇ ਬੋਲਦੇ ਕਿ ਮਾਂ, ਤੁਹਾਨੂੰ ਕਿੱਦਾਂ ਪਤਾ, ਤੁਸੀਂ ਇੰਨਾ ਸ਼ੋਰ ਕਿੱਦਾਂ ਹੈ ਕਿ ਕੱਲ੍ਹ ਨੂੰ ਕੋਈ ਨਹੀਂ ਆਉਂਦਾ, ਪਰ ਸਾਨੂੰ ਤਾਂ ਲੱਗਦਾ ਕੱਲ੍ਹ ਆਉਣਗੇ, ਕੱਲ੍ਹ ਕਿਸਾਨ ਆਊਗਾ ਫਸਲ ਕੱਟਣ। ਚਿੜੀ ਕਹਿੰਦੀ, ਤੁਸੀਂ ਮੈਨੂੰ ਪੂਰਾ ਵਾਕਿਆ ਦੱਸੋ, ਪੂਰੀ ਗੱਲ ਦੱਸੋ। ਬੱਚੇ ਕਹਿੰਦੇ ਕਿ ਮਾਂ, ਅੱਜ ਫਿਰ ਜਦੋਂ ਕਿਸਾਨ ਆਇਆ ਸੀ, ਉਹ ਆ ਕੇ ਇੱਥੇ ਕਹਿ ਰਿਹਾ ਸੀ ਕਿ ਕੱਲ੍ਹ ਮੈਂ ਪੱਕਾ ਫਸਲ ਕੱਟਣ ਆਵਾਂਗਾ, ਮੈਂ ਬਹੁਤ ਦਿਨ ਖਰਾਬ ਕਰ ਲਏ ਆਪਣੇ ਬੇਟੇ ਦੇ ਚੱਕਰ 'ਚ, ਮਜ਼ਦੂਰਾਂ ਦੇ ਚੱਕਰ 'ਚ, ਪਰ ਕੱਲ੍ਹ ਮੈਂ ਪੱਕਾ ਫਸਲ ਕੱਟਣ ਆਵਾਂਗਾ। ਜਦੋਂ ਚਿੜੀ ਨੇ ਇਹ ਗੱਲ ਸੁਣੀ, ਨਾਲ ਦੀ ਨਾਲ ਹੀ ਆਪਣੇ ਬੱਚਿਆਂ ਨੂੰ ਬੋਲਦੀ, ਬੱਚਿਓ, ਇਹ ਜਗ੍ਹਾ, ਇਹ ਥਾਂ ਆਪਾਂ ਨੂੰ ਜਲਦੀ ਛੱਡਣਾ ਪਏਗਾ, ਕੱਲ੍ਹ ਨੂੰ ਪੱਕਾ ਕਿਸਾਨ ਫਸਲ ਕੱਟਣ ਆਏਗਾ। ਬੱਚੇ ਫਿਰ ਪੁੱਛਦੇ ਕਿ ਮਾਂ, ਤੁਸੀਂ ਇੰਨਾ ਸ਼ੋਰ ਕਿੱਦਾਂ, ਤੁਹਾਨੂੰ ਕਿੱਦਾਂ ਪਤਾ ਕੱਲ੍ਹ ਕਿਸਾਨ ਆਏਗਾ ਹੀ ਆਏਗਾ?
ਚਿੜੀ ਨੇ ਅੱਗੋਂ ਜਵਾਬ ਦਿੱਤਾ, ਬੱਚਿਓ, ਕਿ ਜਿਹੜਾ ਇਨਸਾਨ ਦੂਜੇ ਦੇ ਉੱਪਰ ਨਿਰਭਰ ਹੋ ਜਾਂਦਾ, ਆਪ ਕੰਮ ਨਹੀਂ ਕਰਦਾ, ਆਪ ਹੱਥ ਨਹੀਂ ਹਿਲਾਉਂਦਾ, ਦੂਜਿਆਂ ਦੇ ਉੱਪਰ ਨਿਰਭਰ ਰਹਿੰਦਾ, ਉਹਦਾ ਕਦੇ ਵੀ ਕੰਮ ਪੂਰਾ ਨਹੀਂ ਹੁੰਦਾ। ਕੰਮ ਪੂਰਾ ਤਾਂ ਕੀ ਕਰਨਾ, ਕੰਮ ਸ਼ੁਰੂ ਹੀ ਨਹੀਂ ਕਰ ਪਾਉਂਦਾ। ਸੋ ਇਸ ਕਰਕੇ ਜੇ ਕਿਸਾਨ ਨੇ ਕੱਲ੍ਹ ਕਿਹਾ ਤਾਂ ਕਿਸਾਨ ਬਿਲਕੁਲ ਕੱਲ੍ਹ ਫਸਲ ਕੱਟਣ ਆਏਗਾ। ਇਸ ਦਾ ਇਹ ਮਤਲਬ ਨਹੀਂ ਕਿ ਅਸੀਂ ਦੂਜਿਆਂ ਤੋਂ ਕਦੇ ਮਦਦ ਨਾ ਲਈਏ, ਦੂਜਿਆਂ ਤੋਂ ਸਹਾਇਤਾ ਨਾ ਲਈਏ। ਦੂਜਿਆਂ ਤੋਂ ਸਹਾਇਤਾ ਲੈਣੀ ਆਪਣੇ ਕੰਮ ਨੂੰ ਕੰਪਲੀਟ ਕਰਨਾ ਹੁੰਦਾ, ਪਰ ਦੂਜਿਆਂ 'ਤੇ ਨਿਰਭਰ ਹੋ ਜਾਣਾ, ਆਪਣੇ ਪੈਰਾਂ ਨੂੰ, ਆਪਣੇ ਹੱਥਾਂ ਨੂੰ ਵੱਢ ਲੈਣਾ। ਆਪਣੇ ਕੰਮ ਨੂੰ ਕੰਪਲੀਟ ਕਰਨ ਵਾਸਤੇ ਦੂਜਿਆਂ ਤੋਂ ਮਦਦ ਲੈਣੀ ਚਾਹੀਦੀ ਹੈ, ਪਰ ਦੂਜਿਆਂ 'ਤੇ ਨਿਰਭਰ ਹੋ ਜਾਣਾ ਇਨਸਾਨ ਦੇ ਵਿੱਚ ਬਹੁਤ ਵੱਡਾ ਔਗੁਣ ਹੈ, ਬਹੁਤ ਵੱਡੀ ਕਮੀ ਹੈ ਦੂਜਿਆਂ ਦੇ ਉੱਪਰ ਨਿਰਭਰ ਰਹਿਣਾ। ਅਗਰ ਤੁਸੀਂ ਆਪਣੇ ਕੰਮ ਨੂੰ ਚੰਗੀ ਤਰ੍ਹਾਂ ਔਰ ਨਿਸ਼ਚਿਤ ਸਮੇਂ ਵਿੱਚ ਕਰਨਾ ਚਾਹੁੰਦੇ ਹੋ ਤਾਂ ਉਸ ਕੰਮ ਨੂੰ ਆਪ ਖੁਦ ਕਰੋ, ਤਾਂ ਹੀ ਉਹ ਕੰਮ ਜਲਦੀ ਅਤੇ ਸਾਫ਼ ਵਧੀਆ ਹੋਏਗਾ। ਆਪਣਾ ਕੰਮ ਖੁਦ ਕਰਨ ਦੀ ਆਦਤ ਇਨਸਾਨ ਨੂੰ ਮਿਹਨਤੀ ਅਤੇ ਇਮਾਨਦਾਰ ਬਣਾਉਂਦੀ ਹੈ। ਮਿਹਨਤੀ ਅਤੇ ਇਮਾਨਦਾਰ ਇਨਸਾਨ ਦੀ ਹਰ ਕੋਈ ਇੱਜ਼ਤ ਕਰਦਾ ਹੈ, ਦੁਨੀਆ ਸਲਾਮ ਕਰਦੀ ਹੈ। ਬੱਚਿਆਂ ਨੇ ਚਿੜੀ ਨੇ ਫੈਸਲਾ ਕੀਤਾ ਉਥੋਂ ਆਪਣਾ ਆਲ੍ਹਣਾ ਛੱਡਣ ਦਾ। ਆਲ੍ਹਣਾ ਛੱਡਿਆ, ਕਿਸੇ ਹੋਰ ਥਾਂ 'ਤੇ ਚਲੇ ਗਏ। ਉਦੋਂ ਤੱਕ ਬੱਚੇ ਵੀ ਉੱਡਣਾ ਸਿੱਖ ਗਏ ਸੀ। ਉਹਨਾਂ ਥਾਂ ਛੱਡਿਆ। ਦੂਜਾ ਦਿਨ ਚੜ੍ਹਿਆ, ਕਿਸਾਨ ਫਸਲ ਕੱਟਣ ਆ ਗਿਆ। ਕਿਸਾਨ ਨੇ ਆਪਣੀ ਫਸਲ ਕੱਟਣੀ ਸ਼ੁਰੂ ਕਰ ਲਈ। ਸੋ ਦੋਸਤੋ, ਇਸ ਕਹਾਣੀ ਤੋਂ ਸਿੱਖਿਆ ਇਹ ਮਿਲਦੀ ਹੈ ਕਿ ਕਿਸਾਨ ਨੇ ਆਪ ਉਪਰਾਲਾ ਕੀਤਾ। ਜਦੋਂ ਆਪ ਉਹਨੇ ਉਪਰਾਲਾ ਕੀਤਾ, ਆਪ ਕੰਮ ਕਰਨ ਦਾ ਯਤਨ ਕੀਤਾ, ਤਾਂ ਉਹਨੇ ਫਸਲ ਕੱਟ ਲਈ। ਇਸੇ ਤਰ੍ਹਾਂ ਹਰ ਵਿਅਕਤੀ ਦੇ ਉੱਪਰ ਨਿਰਭਰ ਕਰਦੀ ਹੈ ਇਹ ਗੱਲ ਕਿ ਜਦੋਂ ਆਪਾਂ ਆਲਸ ਵਿੱਚ ਡੁੱਬੇ ਹੋਏ ਹਾਂ, ਆਲਸ ਆਪਣੇ 'ਤੇ ਹੈਵੀ ਆ, ਆਪਾਂ ਆਪਣੇ ਕੰਮ ਨੂੰ ਕਰਦੇ ਨਹੀਂ, ਦੂਜਿਆਂ 'ਤੇ ਨਿਰਭਰ ਹੋ ਜਾਂਦੇ ਹਾਂ, ਆਪਾਂ ਕਦੇ ਵੀ ਕੰਮ 'ਚ ਕਾਮਯਾਬ ਨਹੀਂ ਹੋ ਸਕਦੇ, ਅਸੀਂ ਕੰਮ ਨੂੰ ਸ਼ੁਰੂ ਨਹੀਂ ਕਰ ਸਕਦੇ। ਸੋ ਆਲਸ ਨੂੰ ਤਿਆਗਣਾ ਹੀ ਪੈਂਦਾ। ਆਲਸ ਤਿਆਗ ਕੇ ਹੀ ਅਸੀਂ ਆਪਣੇ ਕੰਮ 'ਚ ਕਾਮਯਾਬ ਹੋ ਸਕਦੇ ਹਾਂ। ਆਲਸ ਇਨਸਾਨ ਦੀ ਸਭ ਤੋਂ ਵੱਡੀ ਦੁਸ਼ਮਣ ਹੈ, ਜਿਹੜੀ ਇਨਸਾਨ ਨੂੰ ਕਾਮਯਾਬ ਨਹੀਂ ਹੋਣ ਦਿੰਦੀ, ਜਿਹੜੀ ਕਿਸੇ ਨੂੰ ਸਕਸੈਸ ਨਹੀਂ ਹੋਣ ਦਿੰਦੀ। ਹਮੇਸ਼ਾ ਇਨਸਾਨ ਬੁਝਿਆ ਬੁਝਿਆ ਰਹੇਗਾ, ਸੁੱਤਾ ਰਹੇਗਾ, ਪਿਆ ਰਹੇਗਾ, ਬਹਾਨੇ ਮਾਰੇਗਾ, ਆਲਸ ਦਾ ਮਾਰਿਆ। ਔਰ ਜਿਨ੍ਹਾਂ ਨੇ ਆਲਸ ਕੱਢ ਦਿੱਤੀ, ਉਹ ਆਪਣੇ ਕੰਮ 'ਚ, ਆਪਣੇ ਜੀਵਨ 'ਚ ਬਹੁਤ ਜ਼ਿਆਦਾ ਸਫਲ ਹੋ ਜਾਂਦੇ ਆ, ਬਹੁਤ ਜ਼ਿਆਦਾ ਕਾਮਯਾਬ ਹੋ ਜਾਂਦੇ ਆ। ਸੋ ਆਲਸ ਛੱਡੋ। ਕੱਲ੍ਹ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਪਲ ਮੇ ਪਰਲੋ ਹੋ ਜਾਏ, ਬਹੁਤ ਕਰੇਗਾ ਕਬ। ਕੱਲ੍ਹ ਕਰਨ ਦੇ ਬਜਾਏ ਕੰਮ ਨੂੰ ਅੱਜ ਕਰੋ, ਅੱਜ ਦੀ ਥਾਂ ਹੁਣੇ ਕਰੋ, ਕੰਮ ਆਪਣੇ ਆਪ ਸਿਰੇ ਚੜ੍ਹ ਜਾਏਗਾ। ਸੋ ਦੋਸਤੋ, ਸੋ ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੁੜੇ ਰਹੋ Punjabi zone twenty four ਨਾਲ। ਜਲਦੀ ਮਿਲਦੇ ਹਾਂ ਕਿਸੇ ਨਵੀਂ ਕਹਾਣੀ ਨਾਲ। ਉਦੋਂ ਤੱਕ ਸ਼ੁਕਰ ਕਰੋ, ਸਬਰ ਕਰੋ।